ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ। आवाज दो। आवाज आएगा,
चूर चूर हो जाएगा।
फिर जो हमसे टकराएगा,
चूर चूर हो जाएगा।
ਅਸੀਂ ਨਹੀਂ ਲੋਕਾਂ ਨਾਲ ਖਹਿਣਾ। ਭਗਵੰਤ ਮਾਨ ਜੇ ਤੂੰ ਮੁਲਾਜ਼ਮਾਂ ਨਾਲ ਖਹਿਣਾ, ਭਗਵੰਤ ਮਾਨ ਜੇ ਤੂੰ ਮੁਲਾਜ਼ਮਾਂ ਨਾਲ ਖਹਿਣਾ। ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਹਾਂਜੀ ਸਰ।
ਅੱਜ ਅਸੀਂ ਪੰਜਾਬ ਮੁਲਾਜ਼ਮ ਤੇ ਪੈਨਸ਼ਨਰ ਸਾਂਝਾ ਫਰੰਟ ਵੱਲੋਂ 14 ਤੇ 15 ਤਰੀਕ ਨੂੰ 2 ਦਿਨ ਰੱਖੇ ਸੀਗੇ, ਜਿਹਦੇ ਵਿੱਚ ਅਸੀਂ ਸਮੁੱਚੇ ਪੰਜਾਬ ਦੇ ਅੰਦਰ ਪੰਜਾਬ ਸਰਕਾਰ ਦੀਆਂ ਅਰਥੀਆਂ ਫੂਕਣ ਦਾ ਪ੍ਰੋਗਰਾਮ ਸੀਗਾ। ਇਹ ਅਰਥੀਆਂ ਇਸ ਕਰਕੇ ਫੂਕੀਆਂ ਜਾ ਰਹੀਆਂ ਕਿ 8 ਨਵੰਬਰ ਤੋਂ ਮਨਿਸਟੀਰੀਅਲ ਮੁਲਾਜ਼ਮ ਜਿਹੜੇ ਨੇ, ਕਲੈਰੀਕਲ ਮੁਲਾਜ਼ਮ ਜਿਹੜੇ ਨੇ, ਉਹ ਲਗਾਤਾਰ ਹੜਤਾਲ ਦੇ ਉੱਤੇ ਨੇ। ਪੈਨ ਡਾਊਨ ਹੈ, ਕੰਪਿਊਟਰ ਬੰਦ ਹੈ ਤੇ ਉਹਨਾਂ ਨੇ ਆਨਲਾਈਨ ਕੰਮ ਬੰਦ ਕੀਤਾ ਹੋਇਆ, ਲਗਾਤਾਰ ਹੜਤਾਲ ਦੇ ਉੱਤੇ ਹੈ। ਜਿਨ੍ਹਾਂ ਮੰਗਾਂ ਨੂੰ ਲੈ ਕੇ ਉਹ ਹੜਤਾਲ ਕਰ ਰਹੇ ਨੇ, ਉਹ ਇਕੱਲੇ ਉਹਨਾਂ ਨਾਲ ਸੰਬੰਧ ਨਹੀਂ ਮੁਲਾਜ਼ਮਾਂ ਦਾ, ਉਹ ਸਮੁੱਚੇ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਨਾਲ ਸੰਬੰਧ ਹੈ। ਭਾਵੇਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦਾ ਸਵਾਲ ਹੋਵੇ, ਪੁਰਾਣੀ ਪੈਨਸ਼ਨ ਨੂੰ ਬਹਾਲ ਕਰਨ ਦਾ ਸਵਾਲ ਹੋਵੇ ਤੇ ਰੋਕਿਆ ਮਹਿੰਗਾਈ ਭੱਤਾ ਜਾਰੀ ਕਰਨ ਦੀ ਗੱਲ ਹੋਵੇ ਤੇ ਪੇ ਕਮਿਸ਼ਨ ਦੇ ਬਕਾਏ ਦੀ ਗੱਲ ਹੋਵੇ, ਪ੍ਰੋਬੇਸ਼ਨ ਪੀਰੀਅਡ ਖਤਮ ਕਰਾਉਣ ਦੀ ਗੱਲ ਹੋਵੇ, 200 ਰੁਪਈਆ ਜਜ਼ੀਆ ਟੈਕਸ ਵਾਪਸ ਕਰਾਉਣ ਦੀ ਗੱਲ ਹੋਵੇ, ਉਹਨਾਂ ਮੰਗਾਂ ਦੇ ਲਈ ਜਿੱਥੇ ਮਨਿਸਟੀਰੀਅਲ ਸਰਵਿਸ ਯੂਨੀਅਨ ਲਗਾਤਾਰ ਹੜਤਾਲ ਦੇ ਉੱਤੇ ਹੈ, ਉੱਥੇ ਪੰਜਾਬ ਦੇ ਅੰਦਰ ਪੰਜਾਬ ਦਾ ਮੁਲਾਜ਼ਮ ਤੇ ਪੈਨਸ਼ਨਰ ਸਾਂਝਾ ਫਰੰਟ ਲਗਾਤਾਰ ਸੰਘਰਸ਼ੀਲ ਹੈ ਤੇ ਉਹਦੇ ਵੱਲੋਂ ਇਸ ਹੜਤਾਲ ਦੇ ਸਮਰਥਨ ਦੇ ਵਿੱਚ ਤੇ ਸਰਕਾਰ ਨੂੰ ਇਸ ਗੱਲਬਾਤ ਲਈ ਮਜਬੂਰ ਕਰਨ ਵਾਸਤੇ ਜਿੱਥੇ ਪਹਿਲਾਂ ਵਿਧਾਇਕਾਂ ਦੇ ਘਰਾਂ ਦੇ ਘਿਰਾਓ ਕੀਤੇ ਗਏ, ਉੱਥੇ ਅੱਜ ਜਿਹੜੀਆਂ ਅਰਥੀਆਂ ਫੂਕੀਆਂ ਗਈਆਂ ਤੇ ਇਹ ਵੀ ਫੈਸਲਾ ਕੀਤਾ ਗਿਆ ਸਾਂਝੇ ਫਰੰਟ ਵੱਲੋਂ ਵੀ ਆ ਜਨਵਰੀ ਮਹੀਨੇ ਦੇ ਅੰਦਰ 92 ਦੇ 92 ਜਿਹੜੇ ਆਪ ਦੇ ਵਿਧਾਇਕ ਨੇ, ਉਹਨਾਂ ਦੇ ਘਰਾਂ ਦਾ ਘਿਰਾਓ ਕੀਤਾ ਜਾਊਗਾ, ਉਹਨਾਂ ਦੇ ਘਰਾਂ ਦੇ ਦਰਾਂ ਦੇ ਮੂਹਰੇ ਧਰਨੇ ਲਾਏ ਜਾਣਗੇ। ਤੇ ਜੇ ਸਰਕਾਰ ਨੇ ਫੇਰ ਵੀ ਕੋਈ ਸਬਕ ਨਾ ਸਿੱਖਿਆ, ਤਾਂ ਜਿਹੜਾ ਬਜਟ ਸੈਸ਼ਨ ਆਣਾ ਹੈ, ਉਸ ਬਜਟ ਸੈਸ਼ਨ ਦੇ ਅੰਦਰ ਲਗਾਤਾਰ ਜਿੰਨੇ ਦਿਨ ਬਜਟ ਸੈਸ਼ਨ ਚੱਲੂਗਾ ਤਾਂ ਉਹਦੇ ਮੁਕਾਬਲੇ ਦੇ ਅੰਦਰ ਲਗਾਤਾਰ 5 ਦਿਨ ਜਿਹੜਾ ਚੰਡੀਗੜ੍ਹ ਉੱਥੇ ਧਰਨਾ ਲਾਇਆ ਜਾਊਗਾ, ਜੇ 5 ਦਿਨ ਬਜਟ ਸੈਸ਼ਨ ਚੱਲੂਗਾ। ਇਸ ਕਰਕੇ ਆਉਣ ਵਾਲੇ ਦਿਨਾਂ ਦੇ ਅੰਦਰ ਸਾਂਝਾ ਫਰੰਟ ਤੇ ਨਾਲ ਮਸ਼ੀਨਰੀ ਸਰਵਿਸ ਯੂਨੀਅਨ ਇਕੱਠੇ ਹੋ ਕੇ ਇਸ ਸੰਘਰਸ਼ ਨੂੰ ਹੋਰ ਤੇਜ਼ ਕਰਨ ਦਾ ਅਸੀਂ ਅਹਿਦ ਕਰਾਂਗੇ। ਇਹਨਾਂ ਸ਼ਬਦਾਂ ਧੰਨਵਾਦ।
ਜੀ ਸਰ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਪ੍ਰੋਟੈਸਟ?
ਦੇਖੋ, ਪੰਜਾਬ ਸਰਕਾਰ, ਜਿਹੜੇ ਪੰਜਾਬ ਦੇ ਮੁੱਖ ਮੰਤਰੀ ਆ, ਅੱਜ ਪੰਜਾਬ ਦੇ ਮੁਲਾਜ਼ਮਾਂ ਨੂੰ ਉਹਨਾਂ ਤੇ ਬੜੀ ਇੱਕ ਹੈਰਾਨੀ ਆ ਰਹੀ ਕਿ ਉਹ ਬੰਦੇ ਸਾਡੇ ਮੁੱਖ ਮੰਤਰੀ ਸਾਹਿਬ ਮੁਲਾਜ਼ਮਾਂ ਨਾਲ ਗੱਲਬਾਤ ਕਰਨ ਤੋਂ ਭੱਜ ਕਿਉਂ ਰਹੇ ਆ? ਇਹ ਜਿਹੜੇ ਮੁਲਾਜ਼ਮ ਹੈ, 50,000 ਮੁਲਾਜ਼ਮ ਅੱਜ ਸਟ੍ਰਾਈਕ ਤੇ ਗਏ ਆ, ਉਹ ਸਰਕਾਰ ਨੂੰ ਨੋਟਿਸ ਦੇ ਕੇ ਗਏ ਆ। ਡਿਊਟੀ ਤਾਂ ਇਹਨਾਂ ਦੀ ਇਹ ਬਣਦੀ ਸੀ ਕਿ ਸਾਨੂੰ ਸਟ੍ਰਾਈਕ ਤੇ ਜਾਣ ਹੀ ਨਾ ਦਿੰਦੇ, ਸਾਡੇ ਨਾਲ ਗੱਲਬਾਤ ਕਰਦੇ, ਜੋ ਕੋਈ ਇਹਨਾਂ ਦੀ ਮਜਬੂਰੀ ਸੀ ਡਿਸਕਸ ਕਰਦੇ। ਅਸੀਂ ਪੜ੍ਹੀ ਲਿਖੀ ਕਲਾਸ ਹੈ, ਪਰ ਜੇ ਇਹ ਗੱਲ ਹੀ ਨਹੀਂ ਕਰਦੇ, ਅੜੀਅਲ ਰਵੱਈਆ, ਤੇ ਸਰ ਮੁਲਾਜ਼ਮ ਇਸ ਨੂੰ ਬਰਦਾਸ਼ਤ ਨਹੀਂ ਕਰੂਗੇ। ਅੱਜ ਪੰਜਾਬ ਦੇ Punjab State Ministerial Services Union, ਜਿਹੜੀ ਪਿਛਲੇ 8 ਨਵੰਬਰ ਤੋਂ ਲਗਾਤਾਰ ਹੜਤਾਲ ਤੇ ਚੱਲ ਰਹੀ ਆ, ਸਾਡੀ 14 ਤੇ 15 ਤਰੀਕ ਦੀ ਸਮੂਹਿਕ ਛੁੱਟੀ ਸੀਗੀ। ਅੱਜ ਸਾਰੇ ਪੰਜਾਬ ਦੇ 50,000 ਮੁਲਾਜ਼ਮ ਛੁੱਟੀ ਤੇ ਆ। ਸਾਂਝਾ ਫਰੰਟ ਵੱਲੋਂ ਸਾਡੀਆਂ ਭਰਾਤਰੀ ਜਥੇਬੰਦੀਆਂ, ਜਿਹੜੀ ਕਿ ਬਹੁਤ ਵੱਡੀ ਫਰੰਟ ਹੈ ਇਸ ਪੰਜਾਬ ਦੇ ਮੁਲਾਜ਼ਮਾਂ ਦਾ, ਉਧਰ ਚੰਡੀਗੜ੍ਹ ਦੇ ਵਿੱਚ ਇੱਕ ਸਾਂਝਾ ਮੁਲਾਜ਼ਮ ਮੰਚ ਹੈ ਸਿਵਲ ਸਕੱਤਰੇਤ ਤੇ ਡਾਇਰੈਕਟੋਰੇਟ ਦੇ ਸਾਥੀਆਂ ਦਾ, ਉਹਨਾਂ ਦੀ ਵੀ ਸਾਨੂੰ ਪੂਰਨ ਹਮਾਇਤ ਆ ਰਹੀ ਆ। ਹੁਣ ਪੰਜਾਬ ਦੇ ਮੁਲਾਜ਼ਮ ਇੱਕ ਪਲੇਟਫਾਰਮ ਤੇ ਇਕੱਠੇ ਹੋ ਗਏ ਆ। ਮੈਂ ਸਰਕਾਰ ਨੂੰ ਇੱਕ ਗੱਲ ਦੀ ਜ਼ਰੂਰ ਧੰਨਵਾਦ ਕਰਦਾ ਕਿ ਇਹਨਾਂ ਨੇ ਅੱਜ ਸਾਰੇ ਪੰਜਾਬ ਦੇ ਮੁਲਾਜ਼ਮਾਂ ਨੂੰ ਇਕੱਠੇ ਕਰ ਦਿੱਤਾ ਤੇ ਇਹ ਜਿਹੜੇ ਮੁਲਾਜ਼ਮ ਆਉਣ ਵਾਲੇ ਦਿਨਾਂ ਦੇ ਵਿੱਚ ਇਕੱਠੇ ਹੋ ਕੇ ਆਪਣੇ ਹੱਕ ਲੈਣਗੇ, ਪੰਜਾਬ ਸਰਕਾਰ ਦੇ ਨਾਲ ਜਿਹੜੇ ਇਹਨਾਂ ਦੀਆਂ ਜੋ ਇਹਨਾਂ ਨੇ ਵਾਅਦੇ ਕੀਤੇ ਸੀ ਉਹਨੂੰ ਲਾਗੂ ਕਰਵਾਉਣ।